ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ Matt te parda video ਬਾਰੇ। ਜਦੋਂ ਵਿ ਵਿੱਕੀ ਨੂੰ ਪੁਲਿਸ ਲੱਭਦੀ ਹੁੰਦੀ ਹੈ ਤਾਂ ਪਿੰਡ ਵਿੱਚ ਵੀ ਰੌਲਾ ਪੈ ਜਾਂਦਾ ਅਤੇ ਵਿੱਕੀ ਦੀ ਮੰਮੀ ਕੋਲ ਪਿੰਡ ਵਾਲੇ ਆ ਕੇ ਪੁੱਛਦੇ ਆ ਕਿ ਵਿੱਕੀ ਨੂੰ ਪੁਲਿਸ ਲੱਭਦੀ ਫਿਰਦੀ ਆ, ਪਰ ਵਿੱਕੀ ਦੀ ਮੰਮੀ ਨਹੀਂ ਮੰਨਦੀ। ਉਹ ਕਹਿੰਦੀ ਉਹਦਾ ਪਾਸਪੋਰਟ ਦੀ ਇਨਕੁਆਰੀ ਲਈ ਆਏ ਸੀਗੇ, ਪਰ ਪਿੰਡ ਵਿੱਚ ਸਭ ਨੂੰ ਪਤਾ ਲੱਗ ਹੀ ਜਾਂਦਾ ਆ ਕਿ ਵਿੱਕੀ ਨੂੰ ਹੀ ਪੁਲਿਸ ਫੜਦੀ ਆ। ਅਤੇ ਫਿਰ ਵਿੱਕੀ ਦੀ ਮੰਮੀ ਸੋਚਦੀ ਆ ਕਿ ਹੁਣ ਵਿੱਕੀ ਨੂੰ ਇਸ ਮਸਲੇ 'ਚੋਂ ਕਿਵੇਂ ਬਾਹਰ ਕੱਢਿਆ ਜਾਵੇ, ਕਿਸ ਦੀ ਸਿਫਾਰਸ਼ ਲਈ ਜਾਵੇ। ਉਹ ਕੋਈ ਸਿਫਾਰਸ਼ੀ ਬੰਦਾ ਲੱਭਦੀ ਆ ਜੋ ਅੱਗੇ ਜਾ ਕੇ ਪੁਲਿਸ ਨਾਲ ਗੱਲ ਕਰ ਸਕੇ ਕਿ ਕੁਛ ਦੈ ਲੈ ਦੇ ਕੇ ਮ ਵਿੱਕੀ ਨੂੰ ਛੁਡਾਇਆ ਜਾ ਸਕੇ। ਦੂਜੇ ਪਾਸੇ ਵਿੱਕੀ ਵੀ ਇੱਧਰ ਉੱਧਰ ਲੁਕਦਾ ਫਿਰਦਾ ਆ, ਪਰ ਉਹਨੂੰ ਕੋਈ ਵੀ ਜਗ੍ਹਾ ਨਹੀਂ ਮਿਲਦੀ। ਉਹ ਪਰੇਸ਼ਾਨ ਹੋਇਆ ਇੱਧਰ ਉੱਧਰ ਘੁੰਮਦਾ ਰਹਿੰਦਾ ਆ, ਪਰ ਉਹਨੂੰ ਕੋਈ ਵੀ ਜਗ੍ਹਾ ਲੁਕਣ ਨੂੰ ਨਹੀਂ ਮਿਲਦੀ। ਅਤੇ ਦੂਜੇ ਪਾਸੇ ਪ੍ਰੀਤ ਵੀ ਫੈਸਲਾ ਲੈਂਦੀ ਆ ਕਿ ਐਵੇਂ ਤਾਂ ਵਿੱਕੀ ਨੇ ਸੁਧਰਨਾ ਨਹੀਂ, ਉਹ ਦਿਨ ਪਰ ਦਿਨ ਵਿਗੜਦਾ ਹੀ ਜਾ ਰਿਹਾ ਹੈ। ਇੱਕ ਵਾਰ ਤਾਂ ਉਹਨੂੰ ਪੁਲਿਸ ਨੂੰ ਫੜਾਉਣਾ ਹੀ ਪੈਣਾ ਹੈ, ਤਾਂ ਕਰਕੇ ਕਿ ਅੱਗੇ ਵੀ ਉਹ ਉਹਦਾ ਫਿਊਚਰ ਵਧੀਆ ਰਹੇ। ਉਹ ਸੰਦੀਪ ਅਤੇ ਪ੍ਰੀਤ ਆਪਸ 'ਚ ਗੱਲਾਂ ਕਰਦੇ ਨੇ ਪਰੇਸ਼ਾਨ ਹੋਏ। ਇਸ ਕਰਕੇ ਉਹ ਸੋਚਦੇ ਆ ਕਿ ਇਹ ਵਿੱਕੀ ਨੂੰ ਪੁਲਿਸ ਨੂੰ ਫੜਾਉਣਾ ਹੀ ਹੀ ਬਿਹਤਰੀ ਹੈ, ਨਹੀਂ ਤਾਂ ਸਭ ਨੂੰ ਹੀ ਦੁਖੀ ਕਰੇਗਾ। ਇਹ ਸਭ ਸੋਚਦੇ ਨੇ ਆਪਸ 'ਚ ਵੀ, ਪ੍ਰੀਤ ਅਤੇ ਸੰਦੀਪ ਆਪਸ 'ਚ ਗੱਲਾਂ ਕਰਦੇ ਨੇ ਅਤੇ ਵਿੱਕੀ ਨੂੰ ਇੱਕ ਵਾਰ ਪੁਲਿਸ ਨੂੰ ਫੜਾ ਦੇਣ ਵਿੱਚ ਹੀ ਸਭ ਦੀ ਭਲਾਈ ਹੈ, ਨਹੀਂ ਤਾਂ ਇਹਨੇ ਐਵੇਂ ਬਹੁਤ ਚੋਰੀਆਂ ਕਰਨੀਆਂ ਨੇ ਅਤੇ ਸਭ ਨੂੰ ਪਰੇਸ਼ਾਨ ਕਰਨਾ ਹੈ। ਅਤੇ ਦੂਜੇ ਪਾਸੇ ਪੁਲਿਸ ਨੂੰ ਵੀ ਵਿੱਕੀ ਦੀ ਮੰਮੀ 'ਤੇ ਸ਼ੱਕ ਹੋ ਜਾਂਦਾ ਕਿ ਆਹ ਕੁਛ ਛੁਪਾ ਰਹੀ ਆ, ਇਹਨੂੰ ਸਭ ਪਤਾ ਕਿ ਇਹਦਾ ਮੁੰਡਾ ਕਿੱਥੇ ਗਿਆ ਹੋਇਆ ਹੈ। ਉਹ ਘਰ ਆ ਕੇ ਪੁਲਿਸ ਵਾਲੇ ਬਹੁਤ ਹੰਗਾਮਾ ਕਰਦੇ ਆ ਅਤੇ ਪ੍ਰੀਤ ਵੀ ਬਹੁਤ ਸ਼ਰਮਿੰਦਾ ਹੁੰਦੀ ਆ ਕਿ ਆਹ ਕੀ ਕੰਮ ਕਰੀ ਜਾਂਦਾ ਏ। ਪਰ ਪ੍ਰੀਤ ਵੀ ਪਰੇਸ਼ਾਨ ਹੋਈ ਸੋਚਦੀ ਆ ਕਿ ਹੁਣ ਅੱਗੇ ਕੀ ਕੀਤਾ ਜਾਵੇ, ਪਰ ਪ੍ਰੀਤ ਫੈਸਲਾ ਆਖਰ ਵਿੱਚ ਲੈ ਹੀ ਲੈਂਦੀ ਆ ਕਿ ਕਿ ਵਿੱਕੀ ਨੂੰ ਪੁਲਿਸ ਨੂੰ ਫੜਾ ਦੇਣਾ ਹੀ ਚਾਹੀਦਾ ਏ। ਅਤੇ ਵਿੱਕੀ ਦੀ ਮੰਮੀ ਹਜੇ ਵੀ ਵਿੱਕੀ ਨੂੰ ਛੁਡਾਉਣ ਦੇ ਪਿੱਛੇ ਹੀ ਲੱਗੀ ਰਹਿੰਦੀ ਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰਿਓ ਜੀ। ਧੰਨਵਾਦ।